ਪਿਛਲੇ ਦਿਨੀ ਜਿਹੜੇ ਕਾਫੀ ਲੋਕਾਂ ਦੇ ਜਿਹੜੇ ਮੋਬਾਈਲ ਕੀਮਤੀ ਮੋਬਾਈਲ ਗੁੰਮ ਹੋਏ ਸੀ ਜਿਨ੍ਹਾਂ ਨੂੰ ਸਾਡੇ ਕ੍ਰਿਸ਼ਮਾ ਮੈਡਮ ਆਈਟੀ ਅਫਸਰ ਨੇ ਇਹਨਾਂ ਨੇ ਸੀਆਈਆਰ ਪੋਰਟਰ ਤੇ ਟ੍ਰੇਸ ਕਰਕੇ ਜਿਹੜੇ ਗੁੰਮਸ਼ਦਾ ਜਿਹੜੇ ਫੋਨ ਨੇ ਬਰਾਮਦ ਕੀਤੇ ਨੇ ਇਸ ਟਾਈਮ ਜਿਹੜੇ 8 ਫੋਨ ਅਸੀਂ ਜਿਹੜੇ ਲੱਭ ਕੇ ਲੋਕਾਂ ਨੂੰ ਦਿੱਤੇ ਕੀਮਤੀ ਫੋਨ ਨੇ ਕੀਮਤੀ ਡਾਟਾ ਉਹਨਾਂ ਵਿੱਚ ਫੀਡਾ ਉਹਨਾਂ ਦਾ ਇਸ ਤੋਂ ਪਹਿਲਾਂ ਅਸੀਂ 43 ਫੋਨ ਜਿਹੜੇ ਗੁੰਮਸ਼ਦਾ ਇਹ ਲੱਭ ਕੇ ਜਿਹੜੇ ਅਸਲ ਵਾਰਸ ਦੇ ਹਵਾਲੇ ਕੀਤੇ ਆ ਅੱਜ ਉਸੇ ਲੜੀ ਤਹਿਤ ਅਸੀਂ 8 ਹੋਰ ਫੋਨ ਟ੍ਰੇਸ ਕਰਕੇ ਇਨਾ ਦੇ ਵਾਰਸਾਂ ਦੇ ਹਵਾਲੇ ਕਰ ਰਹੇ ਆ ਜੀ ਕਿਉਂਕਿ ਜਦੋਂ ਕਿਸੇ ਦਾ ਫੋਨ ਗੁੰਮ ਹੋ ਜਾ ਕਿ ਇੱਕ ਤਾਂ ਕੀਮਤੀ ਫੋਨ ਹੁੰਦਾ ਹੈ ਇੱਕ ਉਹਨਾਂ ਦਾ ਡਾਟਾ ਬਹੁਤ ਵਿੱਚ ਹੁੰਦਾ ਵਾ ਇਸ ਕਰਕੇ ਮੇਰੇ ਨਾਲ ਜਿੰਨੇ ਵੀ ਖੜੇ ਇਹਨਾਂ ਨੂੰ ਅੱਜ ਅਸੀਂ ਫੋਨ ਲੱਭ ਕੇ ਦਿੱਤੇ ਆ ਪੰਜਾਬ ਪੁਲਿਸ ਵੱਲੋਂ ਇਸੇ ਤਰ੍ਹਾਂ ਜਿਹੜੀ ਪਬਲਿਕ ਦੀ ਹੈਲਪ ਕੀਤੀ ਜਾਂਦੀ ਰਹੇਗੀ ਹਾਂਜੀ ਸਤਿ ਸ੍ਰੀ ਅਕਾਲ ਜੀ ਜੀ ਮੇਰਾ ਨਾਮ ਵਿਸ਼ਾਲ ਕੁਮਾਰ ਹੈਗਾ ਜੀ ਮੇਰਾ ਕੁਝ ਦਿਨ ਪਹਿਲਾਂ ਇੱਕ ਮਹੀਨੇ ਤੋਂ ਪਹਿਲਾਂ ਮੇਰਾ ਫੋਨ ਗਵਾਚਾ ਸੀਗਾ ਤੇ ਮੈਂ ਆਪਣੇ ਕਮਿਸ਼ਨਰ ਸਰ ਪੁਲਿਸ ਸਾਹਿਬ ਜੀ ਹਰਾਂ ਦਾ ਤੇ ਆਪਣੇ ਡਿਪਟੀ ਸਾਹਿਬ ਹਰਾਂ ਦਾ ਸ਼ਿਵਦਰਸ਼ਨ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਹੀਂ ਜਿਹੜਾ ਬਹੁਤ ਜਲਦੀ ਇਹ ਰਿਕਵਰ ਹੋਇਆ ਜੇ ਫੋਨ ਇੱਕ ਮਹੀਨੇ ਤੋਂ ਪਹਿਲਾਂ ਆ ਫੋਨ ਸਾਡਾ ਰਿਕਵਰ ਹੋਇਆ ਜੇ ਮੈਂ ਪੂਰੀ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਵੀ ਇਹਨਾਂ ਨੇ ਸਾਨੂੰ ਫੋਨ ਇੰਨੀ ਛੇਤੀ ਲੱਭ ਕੇ ਦਿੱਤਾ ਜੀ ਤੇ ਮੈਂ ਆਸ਼ਾ ਕਰਦਾ ਜੀ ਕਿ ਅੱਗੇ ਵੀ ਐਸੇ ਤਰ੍ਹਾਂ ਹੀ ਸਾਡੇ ਕੰਮ ਹੁੰਦੇ ਰਹਿਣਗੇ ਮੈਂ ਸਾਡਾ ਕੀਮਤੀ ਫੋਨ ਅਚਾਨਕ ਕਿਤੇ ਗਿਰਦੇ ਗੁੰਮ ਹੋ ਗਿਆ ਸੀਗਾ ਇਸ ਡਿਪਾਰਟਮੈਂਟ ਨੇ ਸਾਨੂੰ ਲਭ ਕੇ ਦਿਲਵਾਤਾ ਇਸ ਲਈ ਅਸੀਂ ਇਹਨਾਂ ਦੇ ਬਹੁਤ ਧੰਨਵਾਦਾਂ ਕਿਉਂਕਿ ਇਹਨਾਂ ਨੇ ਬਹੁਤ ਮਿਹਨਤ ਵਾਲਾ ਕੰਮ ਕੀਤਾ ਜੈ